ਅੱਜ ਆਪਾਂ ਗੱਲ ਕਰਨੀ ਹੈ ਉਹ ਮੁੱਦੇ ਪੰਜਾਬ ਦੇ ਵੀ ਬਹੁਤ ਅਹਿਮ ਵੀ ਨੇ ਤੇ ਬਹੁਤ ਚਿੰਤਾਜਨਕ ਵੀ ਨੇ ਪਰ ਸ਼ੁਰੂਆਤ ਮੈਂ ਕਰਨੀ ਚਾਹਾਂਗਾ ਪੰਜਾਬ ਦੇ ਉਸ ਬਜ਼ੁਰਗ ਜਰਨੈਲ ਤੋਂ ਜਿਹੜੇ ਬਿਮਾਰੀ ਦੇ باوجود ਵੀ ਸਾਡੀ ਹੱਕੀ ਮੰਗਾਂ ਦੇ ਲਈ ਕਿਸਾਨੀ ਦੇ ਲਈ ਅੱਜ ਉਹਨਾਂ ਦਾ ਮਰਨ ਵਰਤ 22ਵੇਂ ਦਿਨ ਦੇ ਵਿੱਚ ਦਾਥਨ ਹੋ ਗਿਆ ਮੇਰੀ ਮੁਰਾਦ ਹੈ ਡੱਲੇਵਾਲ ਸਾਹਿਬ ਤੋਂ ਔਰ ਮੈਂ ਡੱਲੇਵਾਲ ਸਾਹਿਬ ਦੇ ਜਜ਼ਬੇ ਨੂੰ ਆਪਣੇ ਤੌਰ ਤੇ ਤੇ ਮੇਰੀ ਪਾਰਟੀ ਦੇ ਤਰਫੋਂ ਮੈਂ ਸਲਾਮ ਕਰਦਾ ਕਿ ਐਸੀ ਗੰਭੀਰ ਬਿਮਾਰੀ ਦੇ ਨਾਲ ਪੀੜਤ ਹੋਣ ਦੇ ਬਾਵਜੂਦ ਵੀ ਇੰਨੀ ਸ਼ਕਤੀ ਪਰਮਾਤਮਾ ਨੇ ਉਹਨਾਂ ਨੂੰ ਬਖਸ਼ੀ ਹੈ ਕਿ ਅਡੋਲ ਨੇ ਔਰ ਨਾਲ ਹੀ ਉਹਨਾਂ ਦੇ ਪਰਿਵਾਰ ਦੀ ਵੀ ਸ਼ਲਾਘਾ ਕਰਦਾ ਕਿਉਂਕਿ ਐਸੇ ਸਮਿਆਂ ਦੇ ਵਿੱਚ ਤਾਂ ਆਪੋਤਾਪ ਪੈ ਜਾਂਦੀ ਹੈ ਪਰਿਵਾਰ ਨੂੰ ਵੀ ਹੁੰਦਾ ਔਰ ਖਾਸ ਕਰਕੇ ਦੱਲੇਵਾਲ ਸਾਹਿਬ ਵੀ ਇਹ ਸੋਚ ਸਕਦੇ ਸੀ ਕਿ ਭਾਈ ਮੈਂ ਤਾਂ ਸਰੀਰਕ ਤੌਰ ਤੇ ਠੀਕ ਨਹੀਂ ਇਹ ਸੰਘਰਸ਼ ਮੈਂ ਨਹੀਂ ਕਰ ਸਕਦਾ ਪਰ ਜਸਬੇ ਨੂੰ ਸਲਾਮ ਹੈ ਡੱਲੇਵਾਲ ਸਾਹਿਬ ਦੇ ਵੀ ਉਹਨਾਂ ਦੇ ਪਰਿਵਾਰ ਦੇ ਵੀ ਕਿ ਅੱਜ ਵੀ ਉਹ ਡਟੇ ਹੋਏ ਨੇ ਮੋਰਚਾ ਸੰਭਾਲੀ ਬੈਠੇ ਨੇ ਔਰ ਲੜਾਈ ਲੜ ਰਹੇ ਨੇ ਸਾਡੀ ਆਉਣ ਵਾਲੀ ਪੀੜ੍ਹੀਆਂ ਦੀ ਔਰ ਮੈਂ ਸਰਕਾਰ ਨੂੰ ਅੱਜ ਇਹ ਪੁੱਛਣਾ ਚਾਹੁੰਦਾ ਕੇਂਦਰ ਦੀ ਸਰਕਾਰ ਨੂੰ ਮੋਦੀ ਸਾਹਿਬ ਨੂੰ ਤੇ ਨਾਲ ਹੀ ਭਗਵੰਤ ਮਾਨ ਸਾਹਿਬ ਨੂੰ ਵੀ ਤੇ ਪੰਜਾਬ ਦੀ ਸਰਕਾਰ ਨੂੰ ਵੀ ਕਿ ਮੰਗਾ ਕੀ ਨੇ ਕਿਸਾਨਾਂ ਦੀ ਅਗਰ ਅੱਜ ਕਿਸਾਨ ਬਾਰਡਰ ਤੇ ਬੈਠਾ MSP ਦਾ ਕਾਨੂੰਨ ਉਹਦੀ ਗਰੰਟੀ ਬਣਾਉਣ ਦੀ ਮੰਗ ਕਰ ਰਿਹਾ ਤਾਂ ਉਹੀ ਵਾਦਾ ਹੈ ਜਿਹੜਾ ਸਰਕਾਰਾਂ ਨੇ ਕਿਸਾਨ ਦੇ ਨਾਲ ਕੀਤਾ ਫਿਰ ਚਾਹੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜਦੋਂ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਸੀ ਉਦੋਂ ਮੋਦੀ ਸਾਹਿਬ ਦਾ ਵੀ ਆਈ ਵਾਦਾ ਸੀ ਤੇ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸੱਤਾ ਚਾਣ ਤੋਂ ਪਹਿਲਾਂ ਇਹਨਾਂ ਦਾ ਵੀ ਆਈ ਵਾਦਾ ਸੀ ਕਿ ਕਿਸਾਨ ਦੀ MSP ਯਕੀਨੀ ਬਣਾਈ ਜਾਊਗੀ ਔਰ ਸਾਡੀ ਪੰਜਾਬ ਸਰਕਾਰ ਨੇ ਤਵਰੇ ਤੱਕ ਵਾਦਾ ਕਰਤਾ ਸੀ ਕਿ ਭਾਈ ਜੇ ਕੇਂਦਰ ਸਰਕਾਰ ਵੀ ਨਹੀਂ ਕਰੂਗੀ ਤਾਂ ਪੰਜਾਬ ਸਰਕਾਰ ਆਪਣੇ ਤੌਰ ਤੇ ਕਰੂਗੀ ਤੇ ਅੱਜ ਅਗਰ ਉਹ ਮੰਗ ਨੂੰ ਲੈ ਕੇ ਸਾਡੇ ਬਜ਼ੁਰਗ ਸੰਘਰਸ਼ ਕਰ ਰਹੇ ਨੇ ਔਰ ਇਨੀ ਠੰਡ ਦੇ ਵਿੱਚ ਔਰ ਸਿਹਤ ਯਾਬ ਨਾ ਹੋਣ ਦੇ ਬਾਵਜੂਦ ਉਹ ਤੇ ਸੰਘਰਸ਼ ਕਰ ਰਹੇ ਨੇ ਤਾਂ ਕੀ ਪੰਜਾਬ ਦੀ ਸਰਕਾਰ ਤੇ ਸਾਡੇ ਮੁੱਖ ਮੰਤਰੀ ਇਸ ਗੱਲ ਲਈ ਜਵਾਬਦੇਹ ਨੇ ਔਰ ਪ੍ਰਧਾਨ ਮੰਤਰੀ ਸਾਹਿਬ ਕੀ ਲਖੀਮਪੁਰ ਖੀਰੀ ਦਾ ਜਿਹੜਾ ਕਿਸਾਨ ਇਨਸਾਫ ਮੰਗਦੇ ਨੇ ਕਿ ਸਰਕਾਰਾਂ ਜੋ ਇਨਸਾਫ ਦੇਣ ਤੋਂ ਵੀ ਮਨਕਰ ਨੇ ਔਰ ਇੱਕ ਉਹਨਾਂ ਦੀ ਜਿਹੜੀ ਅਹਿਮ ਮੰਗ ਹੈ ਉਹ ਲੈਂਡ ਐਕ acquisition ਨੂੰ ਲੈ ਕੇ ਅਗਰ ਲੈਂਡ ਐਕquisition ਦੇ ਵਿੱਚ ਸਰਕਾਰਾਂ ਵਿਸ਼ਵਾਸ ਨਹੀਂ ਜਗਾ ਪਾਰੀਆਂ ਚਾਹੇ ਸਾਡੀ ਆਪ ਦੀ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਦੀ ਸਰਕਾਰ ਹੈ ਤੇ ਚ ਕਿਸਾਨ ਕਸੂਰਵਾਰ ਨਹੀਂ ਜ਼ਮੀਨ ਕਿਸਾਨ ਦੀ ਮਾਂ ਹੈ ਉਹ ਜ਼ਮੀਨ ਤੋਂ ਆਪਣੇ ਬੱਚਿਆਂ ਦਾ ਢਿੱਡ ਭਰਦਾ ਹੈ ਤੇ ਅਗਰ ਉਹ ਜ਼ਮੀਨ ਉਹ ਤੋਂ ਧੱਕੇ ਦੇ ਨਾਲ ਖੋਹੀ ਜਾਊਗੀ ਤਾਂ ਕੋਈ ਆਪਣੇ ਘਰ ਦੇ ਵਿੱਚ ਨਹੀਂ ਬੈਠੂਗਾ ਔਰ ਇਹ ਉਹੀ ਕਿਸਾਨ ਨੇ ਜਿਨ੍ਹਾਂ ਨੇ ਇਸ ਦੇਸ਼ ਦੇ ਅੰਨ ਦੇ ਭੰਡਾਰ ਭਰੇ ਨੇ ਕਿਸੇ ਸਮੇਂ ਭਾਰਤ ਬਾਹਰੋਂ ਫੂਡ ਗ੍ਰੇਨ ਇمپੋਰਟ ਕਰਦਾ ਸੀ ਤੇ ਗ੍ਰੀਨ ਰੈਵਲੂਸ਼ਨ ਲਿਆਉਣ ਵਾਲੇ ਇਹੀ ਮਿਹਨਤ ਕਾ ਸ਼ਲੋਕ ਨੇ ਜਿਨ੍ਹਾਂ ਕਰਕੇ ਅੱਜ ਅੰਨ ਦੇ ਭੰਡਾਰ ਭਰੇ ਹੋਏ ਨੇ ਤੇ ਫਿਰ ਇਨ੍ਹਾਂ ਪ੍ਰਤੀ ਜਿਹੜੀ ਐਸੀ ਬੇਰੁਖੀ ਹੈ ਸਰਕਾਰਾਂ ਦੀ ਚਾਹੇ ਉਹ ਕੇਂਦਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ ਉਹ ਕਿੰਨੀ ਕੁ ਜਾਇਜ਼ ਔਰ ਇਨ੍ਹਾਂ ਦੇ ਨਾਲ ਇਹ ਬੇਰੁਖੀ ਲਗਾਤਾਰ ਹੁੰਦੀ ਜਾ ਰਹੀ ਹੈ ਔਰ ਕੀ ਹੁਣ ਇੱਕ ਸੂਬੇ ਤੋਂ ਦੂਜੇ ਸੂਬੇ ਦੇ ਵਿੱਚ ਜਾਣ ਦੇ ਲਈ ਹੁਣ ਕੋਈ ਵੀਜ਼ਾ ਪ੍ਰਣਾਲੀ ਸ਼ੁਰੂ ਹੋਊਗੀ ਆਪਣੇ ਹੀ ਦੇਸ਼ ਦੇ ਅੰਦਰ ਕਿਸਾਨ ਨੂੰ ਇੱਕ ਸੂਬੇ ਤੋਂ ਦੂਜੇ ਸੂਬੇ ਦੇ ਵਿੱਚ ਜਾਣ ਨਹੀਂ ਦਿੱਤਾ ਜਾ ਰਿਹਾ ਕੰਡਿਆਲੀਆਂ ਤਾਰਾਂ ਲਾ ਕੇ ਅਗਰ ਸਾਡੀਆਂ ਪੁਲਸ ਖੜੀ ਹੈ ਤਾਂ ਇਹਦੀ ਜ਼ਿੰਮੇਵਾਰੀ ਕਿਸੇ ਨਾ ਕਿਸੇ ਨੂੰ ਤਾਂ ਚੱਕਣੀ ਪਊਗੀ ਇਹਦੀ ਜਵਾਬ ਦੇਈ ਕਿਸੇ ਨਾ ਕਿਸੇ ਦੀ ਤਾਂ ਹੈਗੀ ਪਰ ਹਾਂ ਅੱਜ ਮੈਂ ਪੰਜਾਬ ਦਾ ਵਾਸੀ ਹੋਣ ਕਰਕੇ ਮੈਂ ਆਪਦੇ ਮੁੱਖ ਮੰਤਰੀ ਨੂੰ ਸਵਾਲ ਕਰਦਾ ਕਿ ਅਗਰ ਦੇਸ਼ ਦੀ ਸਰਕਾਰ ਦਾ ਰਵਈਆ ਇਸ ਕਿਸਾਨ ਦੇ ਵਿਰੁੱਧ ਹੈ ਤਾਂ ਸਾਡੀ ਸਰਕਾਰ ਉਹਦੇ ਖਿਲਾਫ ਕੀ ਕਰ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਇਸ 이슈 ਨੂੰ ਕਿਉਂ ਨਹੀਂ ਟੇਪ ਟੇਕ ਅਪ ਕਰ ਰਹੇ ਉਹ ਸਰਕਾਰਾਂ ਦੇ ਨਾਲ ਕਿੱਥੇ ਨੇ ਮੁੱਖ ਮੰਤਰੀ ਮੁੱਖ ਮੰਤਰੀ ਨੂੰ ਤਾਂ ਪੰਜਾਬ ਦੇ ਮੁੱਖ ਮੰਤਰੀ ਦਾ ਨੈਤਿਕ ਫਰਜ਼ ਸਮਝਦੇ ਹੋਏ ਆਪ ਮੂਰੇ ਲਾਕੇ ਕਿਸਾਨਾਂ ਨੂੰ ਦਿੱਲੀ ਲਿਜਾ ਕੇ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਉਣੀ ਚਾਹੀਦੀ ਸੀ ਕਿ ਅੱਜ ਇਸ ਸਮੇਂ ਦੇ ਵਿੱਚ ਜਦੋਂ ਦਿੱਲੀ ਇਲੈਕਸ਼ਨ ਚੱਲ ਰਹੀ ਹੈ ਆਮ ਆਦਮੀ ਪਾਰਟੀ ਨੂੰ ਵੀ ਇਹ ਸੂਟ ਨਹੀਂ ਕਰਦਾ ਕਿ ਪੰਜਾਬ ਦਾ ਕਿਸਾਨ ਦਿੱਲੀ ਜਾਵੇ ਕਿਉਂਕਿ ਫਿਰ ਪੰਜਾਬ ਦੀ ਪੋਲ ਖੁੱਲਦੀ ਹੈ ਪੰਜਾਬ ਦੇ ਵਿੱਚ ਕਿਤੇ ਝੂਠੇ ਵਾਅਦਿਆਂ ਦੀ ਪੋਲ ਖੁੱਲਦੀ ਹੈ ਕਿ ਆ ਕਰਨਾ ਕਿ ਮੁੱਖ ਮੰਤਰੀ ਨੇ ਚੁੱਪੀ ਸਾਧ ਰੱਖੀ ਹੈ ਨਹੀਂ ਡੀਜੀਪੀ ਸਾਹਿਬ ਦਾ ਪ੍ਰੈਰੋਗੇਟਿਵ ਨਹੀਂ ਸੀਗਾ ਜਾ ਕੇ ਉੱਥੇ ਡੱਲੇਵਾਲ ਸਾਹਿਬ ਨਾਲ ਗੱਲ ਕਰਨਾ ਅਗਰ ਕਿਸੇ ਮੰਗ ਦੇ ਉੱਤੇ ਕੁਝ ਨੇਗੋਸ਼ੀਏਟ ਕਰਨਾ ਹੈ ਤਾਂ ਮੁੱਖ ਮੰਤਰੀ ਭਗਵੰਤ ਮਾਨ ਇੱਕ ਬੈਟਰ ਪੋਜੀਸ਼ਨ ਦੇ ਵਿੱਚ ਹੈਗੇ ਨੇ ਕਿ ਕਿਸਾਨਾਂ ਦੀ ਮਾਂਗੋ ਦਿੱਲੀ ਅੱਗੇ ਵੀ ਰੱਖ ਸਕਦੇ ਨੇ ਤੇ ਕਿਸਾਨਾਂ ਦੀ ਮੰਗ ਜਿਹੜੀ ਪੰਜਾਬ ਸਰਕਾਰ ਕੋਈ ਮੰਨ ਸਕਦੀ ਹੈ ਉਹ ਮੰਗ ਮੁੱਖ ਮੰਤਰੀ ਦਾ ਪ੍ਰੈਰੋਗੇਟਿਵ ਹੈ ਡੀਜੀਪੀ ਸਾਹਿਬ ਦਾ ਉਹ ਪ੍ਰੈਰੋਗੇਟਿਵ ਨਹੀਂ ਸੀ ਡੀਜੀਪੀ ਸਾਹਿਬ ਦੇ ਚਲੋ ਇਹ ਕੱਟ ਵਿਸ਼ਾ ਹੈ ਪਰ ਮੁੱਖ ਮੰਤਰੀ ਭਗਵੰਤ ਮਾਨ ਜਿਨ੍ਹਾਂ ਕੋਲੇ ਬਾਕੀ ਹਰ ਕੰਮ ਕਰਨ ਦਾ ਵੇਹਲ ਹੈ ਉਹ ਅੱਜ ਕਿਸਾਨੀ ਦੇ ਉੱਤੇ ਕਿਉਂ ਚੁੱਪ ਨੇ ਉਹ ਕਿਉਂ ਨਹੀਂ ਕਿਸਾਨ ਦੇ ਨਾਲ ਅੱਗੇ ਲੱਕੇ ਉਹਨਾਂ ਨੂੰ ਦਿੱਲੀ ਲੈ ਕੇ ਜਾਂਦੇ ਇਹ ਬਹੁਤ ਵੱਡੇ ਸਵਾਲੀਆ ਨਿਸ਼ਾਨ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਨੇ ਕੱਲੀ ਲਿਪਸਿੰਮਤੀ ਦੇ ਨਾਲ ਔਰ ਅਗਰ ਅੱਜ ਕੁਝ ਲੀਡਰ ਉੱਥੇ ਜਾ ਰਹੇ ਨੇ ਖਨੌਰੀ ਮੈਂ ਤਾਂ ਉਹ ਲੀਡਰ ਸਾਹਿਬਾਨਾਂ ਨੂੰ ਵੀ ਆਪ ਵਾਲਿਆਂ ਨੂੰ ਸਵਾਲ ਕਰਦਾ ਕਿ ਇਸ ਬਾਰਡਰ ਤੇ ਦੱਲੇਵਾਲ ਸਾਹਿਬ ਦੀ ਜਥੇਬੰਦੀ ਦੇ ਇੱਕ ਨੌਜਵਾਨ ਕਿਸਾਨ ਦੀ ਸਿਰ ਚ ਗੋਲੀ ਲੱਗਣ ਕਰਕੇ ਮੌਤ ਹੋਈ ਸੀ ਸ਼ੁਭ ਕਰਨ ਦੀ ਕੀ ਇਨਸਾਫ ਦਿੱਤਾ ਉਹਦੇ ਚ ਜ਼ੀਰੋ ਐਫ ਆਈ ਆਰ ਕੀ ਹੋਇਆ ਉਸ ਜ਼ੀਰੋ ਐਫ ਆਈ ਆਰ ਦਾ ਉਹ ਐਫ ਆਈ ਆਰ ਕਿੱਥੇ ਖੜੀ ਹੈ ਕਿਹੜੇ ਪੁਲਿਸ ਮੁਲਾਜ਼ਮ ਉਹ ਚ ਦਾਫਜ਼ਤ ਹੋਏ ਨੇ ਠੀਕ ਹੈ ਅੱਜ ਅਸੀਂ ਜਾ ਕੇ ਉੱਥੇ ਲਿਪਸਿੰਤੀ ਤਾਂ ਦਿਖਾ ਰਹੇ ਹਾਂ ਪਰ ਜਿਹੜਾ ਕਰਨ ਵਾਲਾ ਕੰਮ ਹੈ ਉਹ ਇਹ ਸਰਕਾਰਾਂ ਨਹੀਂ ਕਰਦੀਆਂ ਇਹ ਜਿਹੜਾ ਮਸਲਾ ਹੈ ਇਹ ਸ਼੍ਰੋਮਣੀ ਅਕਾਲੀ ਦਲ ਦੇ ਸੰਸਦ ਭੰਜੀ ਅਸਮਰਤ ਕੋਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਵੀ ਚੁੱਕਿਆ ਸੀ ਤੇ ਸ਼੍ਰੋਮਣੀ ਅਕਾਲੀ ਦਲ ਵਚਨਬੱਧਾ ਕਿਸਾਨਾਂ ਦੀ ਆਵਾਜ਼ ਕਿਸਾਨਾਂ ਦੀ ਲੜਾਈ ਲੜਨ ਦੇ ਲਈ ਪਰ ਹਾਂ ਅੱਜ ਜਿਹੜੀ ਸਾਡੀ ਮੌਜੂਦਾ ਸਰਕਾਰਾਂ ਨੇ ਚਾਹੇ ਦੇਸ਼ ਦੀ ਹੈ ਚਾਹੇ ਪੰਜਾਬ ਦੀ ਹੈ ਉਹਨਾਂ ਦੀ ਇੱਕ ਬਹੁਤ ਵੱਡੀ ਜਵਾਬ ਦੇਈ ਇਸ ਮਸਲੇ ਤੇ ਖੜੀ ਔਰ ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋਇਆ ਤਾਂ ਉਹਦੇ ਸਿੱਧੇ ਜ਼ਿੰਮੇਵਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਪ੍ਰਧਾਨ ਮੰਤਰੀ ਮੋਦੀ ਹੋਣਗੇ ਕਿਉਂਕਿ ਇਹ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਔਰ ਉਹਨਾਂ ਦਾ ਮਰਨ ਵਰਤ ਅਜ 22ਵੇਂ ਦਿਨ ਚਲਾ ਗਿਆ ਉਹਨਾਂ ਦੀ ਮੰਗਾਂ ਸੁਣੀਆਂ ਨਹੀਂ ਜਾ ਰਹੀਆਂ ਕਿਸਾਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ ਇਹਦੇ ਜ਼ਿੰਮੇਵਾਰ ਇਹ ਦੋਹੇ ਸਰਕਾਰਾਂ ਹੋਣਗੀਆਂ ਔਰ ਅਗਲਾ ਜਿਹੜਾ ਇੱਕ ਬੇहद ਹੋਰ ਵਿਸ਼ਾ ਜਿਹੜਾ ਕਿ ਹਰ ਇੱਕ ਪੰਜਾਬੀ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਬਣਿਆ ਉਹ ਹੈ ਕਿ ਜਿਸ ਤਰੀਕੇ ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਚਰਮ ਰਾਂਦੀ ਜਾ ਰਹੀ ਹੈ ਪੰਜਾਬ ਦੇ ਵਿੱਚ ਲਗਾਤਾਰ ਅੱਤਵਾਦੀ ਹਮਲੇ ਹੋ ਰਹੇ ਨੇ। ਔਰ ਪਿਛਲੇ 28 ਦਿਨਾਂ ਚ 5 ਵਾਰ ਤਾਂ ਅੰਮ੍ਰਿਤਸਰ ਦੇ ਵਿੱਚ ਹੀ ਜਿਹੜਾ ਬਲਾਸਟ ਹੋਇਆ ਤੇ ਸਾਡੀ ਪੰਜਾਬ ਸਰਕਾਰ ਚੁੱਪ ਹੈ। ਔਰ ਆਪਣੀ ਨਕਾਮੀਆਂ ਨੂੰ ਛਪਾਉਣਾ ਇੱਕ ਵਿਸ਼ਾ ਹੋ ਸਕਦਾ। ਮੈਂ ਮੁੱਖ ਮੰਤਰੀ ਨੇ ਜਿਹੜੇ ਗ੍ਰਹਿ ਮੰਤਰੀ ਵੀ ਨੇ ਮੈਂ ਉਹਨਾਂ ਨੂੰ ਸਿੱਧਾ ਸਵਾਲ ਕਰਦਾ। ਮੈਂ ਅੰਮ੍ਰਿਤਸਰ ਦੀ ਪੁਲਿਸ ਨੂੰ ਸਿੱਧਾ ਸਵਾਲ ਕਰਦਾ ਕਿ ਠੀਕ ਹੈ ਤੁਸੀਂ ਆਪਣੀ ਕਵਰ ਅਪ ਦੇ ਵਿੱਚ ਲਾਗੇ। ਤੁਸੀਂ ਆਪਣੀ ਨਕਾਮੀਆਂ ਸੁਪਾਰੇਓ। ਔਰ ਤੁਸੀਂ ਅਟੈਕ ਨੂੰ ਡਿਨਾਈ ਕਰ ਰਹੇ ਹੋ ਪਰ ਕੀ ਤੁਸੀਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਦਾਤੇ ਲਾ ਰਹੇ ਹੋ ਕਿਉਂਕਿ ਅਗਰ ਪੰਜ ਬਲਾਸਟਿਕੋ ਸ਼ਹਿਰ ਦੇ ਵਿੱਚ ਹੋ ਗਏ ਤੇ ਸਾਡੀ ਪੁਲਿਸ ਪੰਜਾ ਬਲਾਸਟ ਦੇ ਵਿੱਚ ਕੀ ਕਰ ਰਹੀ ਹੈ ਕਹਿੰਦੇ ਨਾ ਜੀ ਬਲਾਸਟ ਹੋਇਆ ਹੀ ਨਹੀਂ ਇਸੇ ਤਰੀਕੇ ਸਿੱਧੂ ਮੂਸੇਵਾਲੇ ਦਾ ਕਤਲ ਵੀ ਨਹੀਂ ਹੋਇਆ ਇਸੇ ਤਰੀਕੇ ਸੰਦੀਪ ਨੰਗਲ ਅੰਬੀਆਂ ਦਾ ਕਤਲ ਵੀ ਨਹੀਂ ਹੋਇਆ ਇਸੇ ਤਰੀਕੇ ਲਾਰੈਂਸ ਬਿਸ਼ਨੋਈ ਦੀ ਫਿਰ ਤਾਂ ਇੰਟਰਵਿਊ ਵੀ ਪੰਜਾਬ 'ਚ ਨਹੀਂ ਹੋਈ ਜਿਹੜੀ ਹਾਈ ਕੋਰਟ ਨੇ ਕੜਤੀ ਕਿ ਪੰਜਾਬ ਦੇ ਵਿੱਚ ਹੋਈ ਹੈ ਔਰ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ ਇਹ ਤਾਂ ਕਹਿੰਦੇ ਨਹੀਂ ਜੀ ਇਹ ਵੀ ਕੋਈ ਲਾਅ ਐਂਡ ਆਰਡਰ ਦਾ ਵਿਸ਼ਾ ਨਹੀਂ ਸੋ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੀਆਂ ਜਾਂ ਸਾਡੀ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੀਆਂ ਮੈਂ ਤੁਹਾਨੂੰ ਆ ਕੁਝ ਤਸਵੀਰਾਂ ਜਾਂ ਇਹਨਾਂ ਦੇ ਆਪਦੇ ਬਿਆਨ ਸੁਣਾਣਾ ਜਿੱਥੇ ਟੋਟਲ ਡਿਨਾਇਲ ਮੋਡ ਹੈ ਜਿਹੜਾ ਪੰਜਾਬ ਸਰਕਾਰ ਦਾ ਚੱਲ ਰਿਹਾ ਆ ਤੁਸੀਂ ਦੇਖੋ ਜ਼ਰਾ जो तो देश भर के बड़े-बड़े चैनल्स मैगजीन करते रहते हैं हम लॉरडर ऑर्डर में देश में दूसरे नंबर पर हैं वो उनका किसी की भावनाओं में आके उसने कह दिया पापा उसकी जांच कर ले बस ये सुखबीर सिंह बातला और लॉरेंस बिश्नोई जी बीजेपी साहब बोला किसी जेल दी कोई इंटरव्यू नहीं इस कोई किसी हवा मजीठे मोटरसा अपना ਆਪ ਲੋਗੋ ਨੇ ਜਿਸ ਤਰ੍ਹਾਂ ਕਿ ਕਾਲੇ ਲਗਾ ਲੀਏ ਪੁਲਿਸ ਸਟੇਸ਼ਨ ਕੋ ਅੰਦਰ ਇਹ ਅੱਜ ਦੀ ਹੈ ਇਹ ਅੱਜ ਦੀ ਹੈ ਇਹ ਜਿੱਦਗਾ ਵੀਰ ਤੁਸੀਂ ਗੱਲ ਨਹੀਂ ਦੂਰ ਤਮਾਕੇ ਦੀ ਵਾਅ ਕਿਤੇ ਕਿਤੇ ਕਹਿੰਦੇ ਨੇ ਲੋਕ ਉਹ ਮੈਂ ਵੀ ਦੇਖ ਰਿਹਾ ਛਾੜੇ ਥਾੜੇ ਨਹੀਂ ਹੋਏ ਪਰ ਇਹ ਚਲੋ ਤੁਸੀਂ ਇਹ ਦੇਖੋ ਵੀ ਕਮਾਲ ਦੀ ਗੱਲ ਹੈ ਕਿ ਅੱਜ ਇਸਲਾਮਾਬਾਦ ਜਿਹੜਾ ਥਾਣਾ ਅਮਰitsar ਦਾ ਉੱਥੇ ਸਵੇਰੇ ਗ੍ਰਨੇਡ ਦਾ ਹਮਲਾ ਹੁੰਦਾ ਹੈ ਔਰ ਜਿਵੇਂ ਪਹਿਲਾਂ ਹਮਲੇ ਹੋਏ ਪੰਜਾਬ ਸਰਕਾਰ ਹੁਣ ਲਾਅ ਐਂਡ ਆਰਡਰ ਸੰਭਾਲਣ ਦੇ ਵਿੱਚ ਫੇਲ ਹੈ ਗ੍ਰਹਿ ਮੰਤਰੀ ਆਪਦਾ ਜਿਹੜਾ ਕੰਮ ਆ ਉਹਨੂੰ ਕਰਨ ਦੇ ਵਿੱਚ ناکਾਮ ਨੇ ਪੰਜਾਬ ਨੂੰ ਸੰਭਾਲਣ ਦੇ ਵਿੱਚ ناکਾਮ ਨੇ ਸੋਨ ਇੱਕ ਮੈਟਰ ਆਫ ਪੋਲਿਸੀ ਬਣਾ ਲਿਆ ਇੱਥੇ ਨਾਲ ਮੋੜ ਤੇ ਆ ਜਾਓ ਹੁਣ ਬਿਲਕੁਲ ਹੀ ਮਨਾਈ ਕਰ ਦੋ ਕਿ ਭਾਈ ਸਾਡੇ ਪੰਜਾਬ ਦੇ ਵਿੱਚ ਤਾਂ ਐਸਾ ਕੁਝ ਵੀ ਹੋਇਆ ਨਹੀਂ ਹੈਗਾ ਤਾਂ ਇਹਦੀ ਜ਼ਿੰਮੇਵਾਰੀ ਕਿਹਦੀ ਹੈ ਮੈਂ 1 ਮਿੰਟ ਦੇ ਲਈ ਜਿਹੜੇ ਅੱਤਵਾਦੀ ਨੇ ਜਿਹੜੇ ਸੰਗਠਨ ਨੇ ਬਬਰ ਖਾਲਸਾ ਲਗਾਤਾਰ ਪੰਜਾਬ ਦੇ ਵਿੱਚ ਉਹ ਹੀ ਐਕਟੀਵਿਟੀ ਕਰ ਰਿਹਾ ਸੋ ਜਿਹੜਾ ਉਹਦੀ ਮੈਂ ਤੁਹਾਨੂੰ ਹੁਣੀ ਇੱਕ ਆਡੀਓ ਸੁਣਾਉਣਾ ਜਿਨੇ ਨੇ ਜ਼ਿੰਮੇਵਾਰੀ ਲਈ ਹੈ ਤੇ ਸਾਡੀ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਜੀ ਨਾ ਬਲਾਸਟ ਤਾਂ ਕੋਈ ਹੋਇਆ ਹੀ ਨਹੀਂ ਕਹਿੰਦੇ ਕਿਤੇ ਕੋਈ ਦੂਰ ਅਸੀਂ ਸੁਣੀ ਹੈ ਆ ਸੁਣੋ ਜੀ ਆ ਆਡੀਓ ਆ ਦੀ ਜਿਨ੍ਹਾਂ ਨੇ ਸਵੇਰੇ ਉਥੇ اسلام آباد ਪੁਲਿਸ ਸਟੇਸ਼ਨ ਦੇ ਵਿੱਚ ਬਲਾਸਟ ਕੀਤਾ ਇੱਕ ਮਿੰਟਾ ਸੁਣੋ ਮਾ ਜੀ ਮਨਫੋਟੀ ਹੁਣ ਨਾਮ ਅਸਲਾਮੁ ਅਲਾਈਕੁਮ ਅਹਲੋ ਨਨਗਰੇ ਜੀ ਨੂੰ ਰਹੀ ਮੇਰੀ ਮੇਰੀ ਨਾਮ ਇਹ ਪੁੱਛਣੋਂ ਤੇ ਪ੍ਰਿੰਟ ਇਹ ਸਰਕਾਰ ਨੂੰ ਸਿੱਧੀ ਚੇਤਾਵਨੀ ਆ ਜਿਹੜਾ ਇਹਨਾਂ ਮਦਦ ਗੁੰਡਾ ਨਾਲ ਚਲਾ ਰਹੇ ਹੈ ਨਾ ਜਿਹੜਾ ਇਹ ਗੁੰਡਾ ਨਾਲ ਚਲਾ ਰਹੇ ਲੋਕਾਂ ਨੂੰ ਪੂਰੀ ਜੇ ਚੁੱਕ ਚੁੱਕ ਪੱਟੇ ਖਾ ਰਹੇ ਇਹਨਾਂ ਨੂੰ ਘਰਾਂ ਤੋਂ ਮੇ ਘਰ ਕੀ ਤੁਹਾਡੀਆਂ ਨੌਕਰੀਆਂ ਗੁਈਆਂ ਸਾਡੇ ਮਾਂ ਕਿਉਂ ਤੁਹਾਡੇ ਮਾਸੀਆਂ ਮਸਰਾ ਤਾਂ ਕਿਨਾਂ ਜੇਲ੍ਹ ਤੇ ਭੇਜਦੇ ਤੇ ਹੁਣ ਇਹ ਕੀਹਨ ਜਵਾਬ ਆਪਾਂ ਇਦਾਂ ਹੀ ਦੇਵਾਂਗੇ ਇਹਨੂੰ ਆਪਾਂ ਧਿਆਕੇ ਵਾਰਾ ਇਹਨਾਂ ਨੂੰ ਸਿਰਫ ਲੇਟ ਨਿਕਲ ਜਾ ਟ੍ਰੇਨਾਂ ਪੂਰੀ ਦਿਨ ਉਹ ਲੇਕੀ ਆ ਇਹਨਾਂ ਤੋਂ ਆਪਣੇ ਨੰਬਰ ਥੋੜੇ ਜਿਹਾ ਸੇਫ ਕਰ ਲਓ ਹੁਣ ਤੁਸੀਂ ਘਰਾਂ ਤੱਕ ਗਏ ਤਾਂ ਪਰ ਤਰਾਂ ਤਰੱਕ ਹੀ ਆਵਾਂਗੇ ਤੁਹਾਡੇ ਹੁਣ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਜੇ ਪੰਜਾਬ ਪੁਲਿਸ ਹੀ ਸੇਫ ਨਹੀਂ ਹੈਗੀ ਪੰਜਾਬ ਦੇ ਵਿੱਚ ਜੇ ਪੰਜਾਬ ਪੁਲਿਸ ਦੇ ਉੱਤੇ ਹੀ ਲਗਾਤਾਰ ਇਸ ਤਰੀਕੇ ਦੇ ਨਾਲ ਹਮਲੇ ਹੋ ਰਹੇ ਨੇ ਤਾਂ ਫਿਰ ਪੰਜਾਬ ਦੇ ਵਿੱਚ ਸੁਰੱਖਿਅਤ ਕੌਣ ਹੈ ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੂਗਾ ਕੌਣ ਕੀ ਪੰਜਾਬ ਪੁਲਿਸ ਨੇ ਝੂਠ ਬੋਲਣ ਦਾ ਇੱਕ ਆਕੀਦਾ ਕਰ ਲਿਆ ਕਿ ਹਰ ਇੱਕ ਜਿਹੜੀ ਘਟਨਾ ਹੈ ਪੰਜਾਬ ਪੁਲਿਸ ਨੇ ਉਹਨੂੰ ਡਿਨਾਏ ਕਰਨਾ ਹੈ ਝੂਠ ਬੋਲਣਾ ਹੈ ਇਹਦੀ ਜ਼ਿੰਮੇਵਾਰੀ ਕਿਹਦੀ ਹੈ ਔਰ ਇਹ ਲਗਾਤਾਰ ਹੁੰਦੀਆਂ ਜਾ ਰਹੀਆਂ ਨੇ ਔਰ ਉਸੇ ਅੰਮ੍ਰਿਤਸਰ ਦੇ ਵਿੱਚ ਇੱਕ ਐਡਾ ਵੱਡਾ ਹਮਲਾ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਹੋਇਆ ਹਰਮੰਦਰ ਸਾਹਿਬ ਦੀ ਹਦੂਦ ਦੇ ਵਿੱਚ ਹੋਇਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕੰਧ ਦੇ ਵਿੱਚ ਗੋਲੀ ਲੱਗੀ ਤੇ ਤਾਂ ਉੱਥੇ ਵੀ ਡਿਨਾਈ ਕਰਗੇ ਸੀ ਆ ਕੇ ਇਹ ਤਾਂ ਕਹਿੰਦੇ ਜੀ ਕੋਈ ਸਿੰਪਥੀ ਦਾ ਐਂਗਲ ਹੋ ਸਕਦਾ ਔਰ ਲਗਾਤਾਰ ਸੀਸੀਟੀਵੀ ਫੁਟੇਜ ਜਿਹੜੀ ਕਿ ਅਸੀਂ ਆਪ ਜਾ ਕੇ ਪੁਲਿਸ ਹੈੱਡਕੁਆਰਟਰ ਦੇ ਵਿੱਚ ਸਬਮਿਟ ਕੀਤੀ ਹੈ ਉਥੇ ਸਪਸ਼ਟ ਦਿਖਾਈ ਦੇ ਰਿਹਾ ਕਿ ਪਿਛਲੇ 3 ਦਿਨ ਤੋਂ ਹਮਲੇ ਤੋਂ 3 ਦਿਨ ਪਹਿਲਾਂ ਤੱਕ ਉਥੇ ਰੈਕੀ ਹੋਈ ਹੈ ਬਕਾਇਦਾ ਔਰ ਲੋਨ ਵੁਲਫਟ ਐਟੈਕ ਨਹੀਂ ਸੀ ਤਿੰਨ ਜਾਣੇ ਸੀ ਜਿਹੜੇ ਉਸ ਹਮਲੇ ਦੇ ਵਿੱਚ ਸੀ ਜਿਨ੍ਹਾਂ ਚੋਂ ਦੂਸਰਾ ਧਰਮਾ ਜਿਹੜਾ ਇੱਕ ਆਈਡੈਂਟੀਫਾਈ ਹੋਇਆ ਧਰਮਾ ਬਾਬਾ ਇੱਕ ਤੀਜਾ ਬੰਦਾ ਵੀ ਹੈਗਾ ਜਿਹੜਾ ਆਇਡੈਂਟੀਫਾਈ ਹੋ ਗਿਆ ਤੇ ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹਨਾ ਕਿ ਉਸ ਕੇਸ ਦੀ ਇਨਵੈਸਟੀਗੇਸ਼ਨ ਦਾ ਕੀ ਬਣਿਆ ਹੁਣ ਤਾਂ ਬੜਾ ਲੰਮਾ ਸਮਾਂ ਜਿਹੜਾ ਉਹ ਨਾਰਾਇਣ ਚੋੜਾ ਹੈ ਉਹ ਪੰਜਾਬ ਪੁਲਿਸ ਦੇ ਰਿਮਾਂਡ ਤੇ ਰਿਹਾ ਪਰ ਪੰਜਾਬ ਪੁਲਿਸ ਨੇ ਉਸ ਕੇਸ ਦੇ ਵਿੱਚ ਕੋਈ ਹੋਰ ਅਰੈਸਟ ਕੀਤੀ ਨਹੀਂ ਜਦਕਿ ਸੀਸੀਟੀਵੀ ਫੁਟੇਜ ਜਿਹਦਾ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਝੂਠ ਬੋਲ ਕੇ ਕਿ ਜੀ ਹਾਈ ਕੋਰਟ ਤੋਂ ਲੈ ਕੇ ਆਏ ਆ ਜਦਕਿ ਹਾਈ ਕੋਰਟ ਕਦੇ ਪੰਜਾਬ ਸਰਕਾਰ ਗਈ ਹੋਈ ਨਹੀਂ ਉਹਨਾਂ CCTV ਫੁਟੇਜ ਵੀ ਇਹਨਾਂ ਕੋਲੇ ਆ ਸਾਰਾ ਕੁਝ ਇਹਨਾਂ ਦੇ ਸਾਹਮਣੇ ਆ ਇੱਕ ਬੱਬਰ ਖਾਲਸਾ ਦੇ ਨਾਲ ਜੁੜੇ ਹੋਏ ਲੋਕਾਂ ਨੇ ਕੱਤਵਾਦੀ ਹਮਲਾ ਕੀਤਾ ਉਹ ਇਕੱਲਾ ਬੰਦਾ ਨਹੀਂ ਸੀ ਨਾਲ ਤਿੰਨ ਬੰਦੇ ਸੀ ਉਹ ਇਨਵੈਸਟੀਗੇਸ਼ਨ ਕਿੱਥੇ ਖੜੀ ਐ ਸੀਪੀ ਸਾਹਿਬ ਉਹ ਇਨਵੈਸਟੀਗੇਸ਼ਨ ਦਾ ਤੁਸੀਂ ਕੋਈ ਪ੍ਰੈਸ ਕਾਨਫਰੰਸ ਕੀਤੀ ਆ ਕਿ ਕੇ ਜੀ ਇਹ ਸਾਡੀ ਜਾਂਚ ਹੁਣ ਉਰੇ ਵੱਧ ਗਈ ਐ ਇਹ ਜਾਂਚ ਦੇ ਵਿੱਚ ਅਸੀਂ ਫਲਾਣਾ ਬੰਦਾ ਅਰੈਸਟ ਕਰ ਲਿਆ ਉਹ ਤਾਂ ਮੈਨੂੰ ਲੱਗਦਾ ਕਿ ਸਾਰਾ ਮਾਮਲਾ ਹੀ ਆਪਾਂ ਖੁਰਦ-ਬੁਰਦ ਕਰਨ ਦੇ ਵਿੱਚ ਲੱਗੇ ਹੋਏ ਆ ਸੋ ਇਸ ਤਰੀਕੇ ਦੇ ਨਾਲ ਅਗਰ ਪੁਲਿਸ ਦੀ ਭੂਮਿਕਾ ਪੰਜਾਬ ਦੇ ਵਿੱਚ ਹੈ ਔਰ ਇਸ ਤਰੀਕੇ ਦੇ ਜਦੋਂ ਹਮਲੇ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੇ ਨੇ ਜਦੋਂ ਲਾਅ ਐਂਡ ਆਰਡਰ ਪੰਜਾਬ ਦਾ ਬਿਲਕੁਲ ਖਤਮ ਹੁੰਦਾ ਜਾ ਰਿਹਾ ਹੈ ਤਾਂ ਜਿਹਦੀ ਜ਼ਿੰਮੇਵਾਰੀ ਕਿਹਦੇ ਮੋਢਿਆਂ ਤੇ ਪਾ ਕੇ ਮੁੱਖ ਮੰਤਰੀ ਸਾਹਿਬ ਦੱਸਣਗੇ ਕਿ ਮੁੱਖ ਮੰਤਰੀ ਸਾਹਿਬ ਉਹ ਨੈਤਿਕਤਾ ਦੇ ਆਧਾਰ ਤੇ ਇਹ ਸਾਰੇ ਕਾਸੇ ਦੀ ਜ਼ਿੰਮੇਵਾਰੀ ਆਪ ਲੈ ਕੇ ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ ਕਿਉਂਕਿ ਇਹ ਮੁੱਖ ਮੰਤਰੀ ਦਾ ਵਿਭਾਗ ਹੈ ਇਹ ਮੁੱਖ ਮੰਤਰੀ ਦਾ ਇਹ ਜਿਹੜਾ ਕਾਰਜ ਖੇਤਰ ਹੈ ਜੇਕਰ ਮੁੱਖ ਮੰਤਰੀ ਪੰਜਾਬ ਇਹਨੇ ਡਮੀ ਹੋ ਚੁੱਕੇ ਨੇ ਅਗਰ ਮੁੱਖ ਮੰਤਰੀ ਪੰਜਾਬ ਦੀ ਅਫਸਰਸ਼ਾਈ ਤੇ ਪਕੜ ਖਤਮ ਹੋ ਚੁੱਕੀ ਹੈ ਅਗਰ ਮੁੱਖ ਮੰਤਰੀ ਪੰਜਾਬ ਮੁੱਖ ਮੰਤਰੀ ਪੰਜਾਬ ਦੇ ਵਾਂਗੂ ਕੰਮ ਨਹੀਂ ਕਰ ਸਕਦੇ ਲੋਕਾਂ ਦਾ ਇੰਟਰਸਟ ਨਹੀਂ ਵਾਚ ਕਰ ਸਕਦੇ ਫਿਰ ਇਹ ਸਾਰੀਆਂ ਗੱਲਾਂ ਇਹ ਕਿਤੇ ਨਾ ਕਿਤੇ ਤਾਂ ਇਹਦੀ ਜਵਾਬਦੇਹੀ ਹੁਣ ਪੰਜਾਬ ਸਰਕਾਰ ਨੂੰ ਲੈਣੀ ਪਊਗੀ ਕਿਉਂਕਿ ਅੱਜ ਪੰਜਾਬ ਦੇ ਹਾਲਾਤ ਮਾਫ ਕਰਨਾ ਦੁਬਾਰਾ ਪੰਜਾਬ ਨੂੰ ਉਸੇ ਕਾਲੇ ਹਨੇਰੇ ਦੌਰ ਦੇ ਵਿੱਚ ਤੱਕਿਆ ਜਾ ਰਿਹਾ ਹੈ ਅੱਜ ਇਹ ਮਸਲਾ ਕੋਈ ਇਹ ਨਹੀਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਤਾਂ ਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਮਸਲਾ ਹੈ ਇਹ ਮਸਲਾ ਉਹ ਤੋਂ ਵੀ ਕਿਤੇ ਵੱਡਾ ਹੈ ਕਿਉਂਕਿ ਅਗਰ ਹਰਮੰਦਰ ਸਾਹਿਬ ਜਿਹੜੀ ਕਿ ਮੋਸਟ ਵਿਜ਼ਿਟਿਡ ਪਲੇਸ ਹੈ ਪੰਜਾਬ ਦੀ ਜਿਹੜਾ ਕਿ ਰੂਹਾਨੀਅਤ ਦਾ ਕੇਂਦਰ ਹੈ ਅਗਰ ਉੱਥੇ ਇੱਕ ਟੈਰਰਿਸਟ ਅਟੈਕ ਪਲਾਨ ਹੋ ਸਕਦਾ ਹੈ ਅਗਰ ਅੰਮ੍ਰਿਤਸਰ ਦੇ ਵਿੱਚ ਚਾਰ ਪੁਲਿਸ ਸਟੇਸ਼ਨਾਂ ਦੇ ਉੱਤੇ ਗ੍ਰੇਨੇਡ ਅਟੈਕ ਹੋ ਸਕਦੇ ਨੇ ਅਗਰ ਐਨਆਈਏ ਬਾਰ ਬਾਰ ਪੰਜਾਬ ਸਰਕਾਰ ਨੂੰ ਵਾਰਨ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦੀ ਹਮਲਿਆਂ ਦੇ ਵਿੱਚ ਤੇਜ਼ੀ ਆਉਣੀ ਹੈ ਇਹ ਬਹੁਤ ਜ਼ਿਆਦਾ ਉਰੇ ਜਿਹੜੇ ਇਹ ਐਂਟੀ ਨੈਸ਼ਨਲ ਜਿਹੜੇ ਐਲੀਮੈਂਟਸ ਹੈ ਉਹ ਐਕਟੀਵੇਟ ਹੋ ਚੁੱਕੇ ਨੇ ਤਾਂ ਕੀ ਸਾਡੀ ਪੰਜਾਬ ਸਰਕਾਰ ਸੁੱਤੀ ਪਈ ਹੈ ਕੀ ਪੰਜਾਬ ਸਰਕਾਰ ਇਹ ਚੀਜ਼ਾਂ ਦੀ ਸੰਜੀਦਗੀ ਨੂੰ ਨਹੀਂ ਸਮਝ ਪਾ ਰਹੀ ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਬਤੌਰ ਗ੍ਰਹਿ ਮੰਤਰੀ ਦੇ ਆ ਕੇ ਪੰਜਾਬੀਆਂ ਨੂੰ ਦੋ ਕਿਉਂਕਿ ਆਹ ਦਿਨ ਦੇਖਣ ਦੇ ਲਈ ਪੰਜਾਬੀਆਂ ਨੇ ਤੁਹਾਨੂੰ 92 ਸੀਟਾਂ ਨਹੀਂ ਸੀ ਦਿੱਤੀਆਂ ਪੰਜਾਬ ਤਰੱਕੀ ਚਾਹੁੰਦਾ ਪੰਜਾਬ ਖੁਸ਼ਹਾਲੀ ਚਾਹੁੰਦਾ ਹੈ ਪੰਜਾਬ ਦੇ ਵਿੱਚ ਕੋਈ ਨਹੀਂ ਚਾਹੁੰਦਾ ਕਿ ਮਾਵਾ ਦੇ ਪੁੱਤ ਇਸ ਤਰੀਕੇ ਇਹ ਜਿਹੜੇ ਐਸੇ ਹਮਲੇ ਨੇ ਜਾਂ ਨਸ਼ਾ ਇਹਦੀ ਭੇਟ ਚੜ ਜਾਣ ਸੋ ਇਹਦਾ ਜਵਾਬ ਪੰਜਾਬੀਆਂ ਨੂੰ ਆਕੇ ਦੇ। ਇਹ ਸਾਵਜ ਇੱਕ ਮਿਲਾਵਾਂ ਦਾ ਵਫਦ ਕਾਲਪਤ ਸਾਹਿਬ ਨੂੰ ਅੱਜ ਸੀਗਾ ਇੱਕ ਮੰਗ ਪੱਤਰ ਦਿੱਤਾ ਹੈ। ਅਜਿੰਦਰ ਸਿੰਘ ਧਾਮੀ ਦੇ ਖਿਲਾਫ ਕਿ ਕੱਲ ਮਹਿਲਾ ਕਮਿਸ਼ਨ ਤੇ ਕੇਸ਼ ਹੋਈ ਸੀ। ਤੇ ਬੜਾ ਸ਼ਰਮਿੰਦਗੀ ਦੀ ਗੱਲ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਹੈ ਕਿਉਂਕਿ ਜਾਗੀਰਕਾਰ ਨਾਮ ਲਬਦ ਕਹੀ ਗਈ ਤੇ ਉਹਨਾਂ ਦੀ ਉਸਤੀਫੇ ਦੀ ਗੱਲ ਕੀਤੀ ਗਈ ਹੈ ਤੇ ਜਿਹੜਾ ਕੱਲ ਪੇਸ਼ ਵੀ ਹੋਏ ਉਹਨਾਂ ਦੇ ਬਾਰੇ ਵੀ ਗੱਲਬਾਤ ਕੀਤੀ ਕਿਸ ਤਰ੍ਹਾਂ ਦੇਖੋ ਇਹ ਜਿਹੜਾ ਸਾਰਾ ਮਸਲਾ ਹੈ ਇਹਦੇ ਤੇ ਧਾਮੀ ਸਾਹਿਬ ਬੜੀ ਡਿਟੇਲ ਦੇ ਵਿੱਚ ਗੱਲ ਕਰ ਚੁੱਕੇ ਹਨ ਧਾਮੀ ਸਾਹਿਬ ਨੇ ਆਪਣਾ ਸਪਸ਼ਟੀਕਰਨ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਜਾ ਕੇ ਦਿੱਤਾ ਉਹਨਾਂ ਨੇ ਅਨ ਕੰਡੀਸ਼ਨਲ ਅਪੋਲੋਜੀ ਤੱਕ ਦੀ ਗੱਲ ਕੀਤੀ ਹੈ ਸੋ ਜਦੋਂ ਇੰਨੀ ਡਿਟੇਲ ਦੇ ਵਿੱਚ ਮਸਲੇ ਤੇ ਗੱਲ ਹੋ ਚੁੱਕੀ ਹੋਵੇ ਧਾਮੀ ਸਾਹਿਬ ਨੇ ਸਵੀਕਾਰ ਕਰ ਲਿਆ ਹੋਵੇ ਸਵੀਕਾਰ ਕਰਨ ਤੋਂ ਬਾਅਦ ਅਨ ਕੰਡੀਸ਼ਨਲ ਅਪੋਲੋਜੀ ਉਹਨਾਂ ਨੇ ਦਿੱਤੀ ਹੋਵੇ ਤਾਂ ਮੈਨੂੰ ਲੱਗਦਾ ਹੈ ਕਿ ਹੁਣ ਇਸ ਮਸਲੇ ਤੇ ਬੇ ਲੋੜੀ ਸਿਆਸਤ ਨਹੀਂ ਹੋਣੀ ਚਾਹੀਦੀ ਕਿਉਂਕਿ ਇਸ ਮਸਲੇ ਨੂੰ ਹੁਣ ਇੱਕ ਸਿਆਸਤ ਤਹਿਤ ਜੇ ਆਪਾਂ ਤੂਲ ਦਵਾਂਗੇ ਤਾਂ ਮੈਂ ਜੋ ਸਾਰੇ ਲੋਕਾਂ ਨੂੰ ਇਹ ਸਵਾਲ ਕਰਦਾ ਕਿ ਫੇਰ ਇਸ ਮਸਲੇ ਦੇ ਵਿੱਚ ਵਾਰ-ਵਾਰ ਉਹ ਇਹ ਗੱਲਾਂ ਨੂੰ ਲਾਜਾ ਕੇ ਇੱਕ ਸਪੈਸ਼ਲ ਇੱਕ ਕਮਿਊਨਿਟੀ ਨੂੰ ਯਾ ਮੱਕੀਏ ਸਾਡੀਆਂ ਸਤਕਾਰਤ ਮਹਿਲਾਵਾਂ ਨੂੰ ਬਾਰ-ਬਾਰ ਜ਼ਲੀਲ ਕਰਨ ਦੀ ਲੋੜ ਨਹੀਂ ਜਦੋਂ ਇੱਕ ਵਾਰੀ ਇਹ ਸਾਰੇ ਮਸਲੇ ਤੇ ਉਹ ਆਪਣਾ ਸਪਸ਼ਟਿਕਰਨ ਦੇ ਚੁੱਕੇ ਨੇ ਪਰ ਮੈਂ ਦੇਖੋ ਮੈਂ ਮਹਿਲਾ ਕਮਿਸ਼ਨ ਹਾਲਾਂਕਿ ਮੈਂ ਇਹ ਸਮਝਦਾ ਕਿ ਅਗਰ ਧਾਮੀ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਸਪਸ਼ਟਿਕਰਨ ਦਿੱਤਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਤੇ ਸਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਪਸ਼ਟਿਕਰਨ ਦੇਣ ਤੋਂ ਬਾਅਦ ਉਹ ਅਗਰ ਫਿਰ ਵੀ ਜਾ ਕੇ ਉਥੇ ਔਮਨ ਕਮਿਸ਼ਨ ਤੇ ਪੇਸ਼ ਹੋਏ ਨੇ ਤਾਂ ਮੈਂ ਧਾਮੀ ਸਾਹਿਬ ਦੀ ਇਸ ਗੱਲ ਤੇ ਛਲਾਗਾ ਕਰਦਾ ਕਿ ਉਹ ਜਾ ਕੇ ਉਹਨਾਂ ਨੇ ਉਥੇ ਵੀ ਨਿੱਜੀ ਤੌਰ ਤੇ ਆਪਣਾ ਸਪਸ਼ਟਿਕਰਨ ਦਿੱਤਾ ਪਰ ਨਾਲ ਹੀ ਮੈਂ ਔਮਨ ਕਮਿਸ਼ਨ ਦੇ ਜਿਹੜੇ ਸਤਕਾਰਯੋਗ ਚੇਅਰਮੈਨ ਹੈ ਰਾਜ ਲਾਲੀ ਗਿੱਲ ਜੀ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਸ ਮਸਲੇ ਦਾ ਜਿੰਨਾ ਕੁ ਮੈਨੂੰ ਪਤਾ ਹੈ ਇਸ ਮਸਲੇ ਦੀ ਉਹਨਾਂ ਕੋਲੇ ਕੋਈ ਲਿਖਤ ਸ਼ਿਕਾਇਤ ਨਹੀਂ ਆਈ ਉਹਨਾਂ ਨੇ ਸੂਵੋ ਮੋਟੋ ਲਿਆ ਬੀਬੀ ਜਾਗੀਰ ਕੌਰ ਜੀ ਨੇ ਮੇਰੀ ਜਾਣਕਾਰੀ ਮੁਤਾਬਕ ਹਲੇ ਤੱਕ ਕਿਸੇ ਨੂੰ ਵੀ ਕੋਈ ਲਿਖਤ ਸ਼ਿਕਾਇਤ ਨਹੀਂ ਦਿੱਤੀ ਪਰ ਮੈਂ ਨਾਲ ਉਹਨਾਂ ਨੂੰ ਇਹ ਵੀ ਪੁੱਛਣਾ ਚਾਹੁੰਦਾ ਕਿ ਫੇਰ ਜਿੱਥੇ ਪੰਜਾਬ ਪੁਲਿਸ ਦਾ ਜਿਹੜਾ ਰੋਲ ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਰੋਲ ਹੈ ਔਰ ਮੇਰੇ ਕੋਲ ਇਨੇ ਕ ਵੀਡੀਓਜ਼ ਨੇ ਇੱਕ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਜਿੱਥੇ ਆ ਜਿਹੜੀ ਹੁਣ ਐਮਸੀ ਇਲੈਕਸ਼ਨ ਹੈ ਖਾਰ ਪਹਿਲਾਂ ਸਰਪੰਚੀਤ ਵੀ ਆਈ ਕੁਛ ਹੋਇਆ ਐ ਐਮ ਐਮਸੀ ਇਲੈਕਸ਼ਨ ਦੇ ਵਿੱਚ ਔਰਤਾਂ ਨੂੰ ਜ਼ਲੀਲ ਕੀਤਾ ਗਿਆ ਕੁੱਟਿਆ ਗਿਆ ਠੁੱਡੇ ਮਾਰੇ ਗਏ ਪੁਲਿਸ ਦੀ ਹਾਜ਼ਰੀ 'ਚ ਮਾਰੇ ਗਏ ਦਾ ਉੱਥੇ ਵੂਮਨ ਕਮਿਸ਼ਨ ਨੇ ਹਾਲ ਤੱਕ ਸੂਆ ਮੋਟੋ ਕੋਈ ਐਕਸ਼ਨ ਕਿਉਂ ਨਹੀਂ ਲਿਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਤੇ ਵੀ ਜ਼ਰੂਰ ਐਕਸ਼ਨ ਲੈਣ ਜੇ ਉਹਨਾਂ ਨੂੰ ਵੀਡੀਓ ਚਾਹੀਦੀ ਹੈ ਤਾਂ ਮੈਨੂੰ ਸਮਾਂ ਦੇ ਦੇਣ ਮੈਂ ਆ ਕੇ ਆਪ ਉਹਨਾਂ ਨੂੰ ਸਾਰੀਆਂ ਵੀਡੀਓ ਸੌਂਪ ਦੇਣਾ ਸੋ ਰਾਜਨੀਤੀ ਕਿਸੇ ਵੀ ਚੀਜ਼ ਤੇ ਨਹੀਂ ਹੋਣੀ ਚਾਹੀਦੀ ਕਮਿਸ਼ਨ ਨੂੰ ਇਹ ਚੀਜ਼ ਦੇ ਉੱਤੇ ਬਿਲਕੁਲ ਐਕਸ਼ਨ ਲੈ ਕੇ ਇਹਦੇ ਬਾਰੇ ਦੱਸਣਾ ਚਾਹੀਦਾ ਸਾਡੀ ਇੱਕ ਪੀਆਈਐਲ ਪੈਂਡਿੰਗ ਹੈ ਜੀ ਜਿਹੜੀ ਕਿ ਕੱਲ ਮੈਂਸ਼ਨਿੰਗ ਕੀਤੀ ਸੀ ਲੀਗਲ ਫੈਲ ਵੱਲੋਂ ਕੀਤੀ ਸੀ ਉਹ ਸਵੇਰੇ ਚੀਫ ਜਸਟਿਸ ਪੰਜਾਬ ਰੈਨਾ ਹਾਈ ਕੋਰਟ ਨੇ ਉੱਤੇ ਸੁਣਵਾਈ ਕਰਨੀ ਹੈ ਕਿਉਂਕਿ ਹਾਈ ਕੋਰਟ ਦੇ ਆਰਡਰਸ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ ਹਾਈ ਕੋਰਟ ਦੇ ਬੜੇ ਸਪੈਸੀਫਿਕ ਆਰਡਰ ਸੀ ਕਿ ਜਦੋਂ ਨਾਮੀਨੇਸ਼ਨ ਹੋਣੀ ਹੈ ਉਦੋਂ ਵੀ ਵੀਡੀਓਗ੍ਰਾਫੀ ਹੋਣੀ ਹੈ ਸਕਰੂਟੀ ਤੇ ਵੀ ਵੀਡੀਓਗ੍ਰਾਫੀ ਹੋਣੀ ਹੈ ਪਰ ਪੰਜਾਬ ਸਰਕਾਰ ਜਿਨੇ ਕਿ ਲੋਕਤੰਤਰ ਦੀ ਪਹਿਲਾਂ ਪੰਚਾਇਤ ਇਲੈਕਸ਼ਨਾਂ ਦੇ ਵਿੱਚ ਸੰਗੀ ਘੁੱਟੀ ਉਹਨਾਂ ਨੇ ਲੋਕਤੰਤਰ ਨੂੰ ਫੇਰ ਸ਼ਰਮਸਾਰ ਕੀਤਾ ਔਰ ਫੇਰ ਇਨੀ ਧੱਕੇਸ਼ਾਹੀ ਕਿ ਨਾ ਤੁਸੀਂ ਨੋਮੀਨੇਸ਼ਨ ਭਰਨ ਦਿੰਦੇ ਹੋ ਜੇ ਨੋਮੀਨੇਸ਼ਨ ਕਿਸੇ ਨੇ ਵਿਚਾਰੇ ਨੇ ਭਰਤੇ ਤਾਂ ਉਹਦੇ ਗਲਤ ਤਰੀਕੇ ਨਾਲ ਰਿਜੈਕਟ ਕੀਤੇ ਜਾਂਦੇ ਨੇ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਿ ਭਾਈ ਜੇ ਇਸੇ ਤਰੀਕੇ ਕਰਨਾ ਹੈ ਤਾਂ ਫਿਰ ਬੰਦੇ ਸਿੱਧੇ ਨੋਮੀਨੇਟ ਕਰ ਦਿਆ ਕਰੋ ਜਿਹੜੇ ਤੁਹਾਡੇ ਆਪ ਦੇ ਚਹੇਤੇ ਨੇ ਇਲੈਕਸ਼ਨਾਂ ਕਰਾ ਕੇ ਸਟੇਟ ਦਾ ਪੈਸਾ ਨਾ ਬਰਬਾਦ ਕਰੋ ਸੋ ਸਾਰੇ ਮਸਲਿਆਂ ਤੇ ਕੱਲ ਨੂੰ ਹਾਈ ਕੋਰਟ ਦੇ ਵਿੱਚ ਜਿਹੜੀ ਪੀਆਈਐਲ ਹੈ ਉਹ ਜਿਹੜਾ ਚੀਫ ਜਸਟਿਸ ਸਾਹਿਬ ਦਾ ਬੈਂਚ ਹੈ ਉਹ ਸੁਣਵਾਈ ਕਰੇਗੀ ਦੇਖੋ 1 ਨੇਸ਼ਨ 1 ਇਲੈਕਸ਼ਨ ਨੂੰ ਲੈ ਕੇ ਬੜੇ ਵੱਡੇ ਸ਼ੰਕੇ ਨੇ ਔਰ ਖਾਸ ਕਰਕੇ ਜਿਸ ਤਰੀਕੇ ਦਾ ਮਾਹੌਲ ਅਜ ਦੇਸ਼ ਦੇ ਵਿੱਚ ਬਣਾਇਆ ਜਾ ਰਿਹਾ ਕਿਉਂਕਿ ਇਸ ਦੇਸ਼ ਦੀ ਖੂਬਸੂਰਤੀ ਹੈ ਫੈਡਰਲਿਜ਼ਮ ਸਾਡੇ ਸੰਵਿਧਾਨ ਦੀ ਖੂਬਸੂਰਤੀ ਹੈ ਫੈਡਰਲਿਜ਼ਮ ਔਰ ਇਹ ਜਿਹੜਾ 1 ਨੇਸ਼ਨ 1 ਇਲੈਕਸ਼ਨ ਹੈ ਕਿਤੇ ਨਾ ਕਿਤੇ ਫੈਡਰਲਿਜ਼ਮ ਦੇ ਪ੍ਰਿੰਸੀਪਲਸ ਦੇ ਹੁਣ ਅਗੇਂਸਟ ਜਾਂਦਾ ਦਿਖ ਰਿਹਾ ਔਰ ਦੇਸ਼ ਦੇ ਵਿੱਚ ਔਰ ਖਾਸ ਕਰਕੇ ਜਿਹੜੀਆਂ ਰੀਜਨਲ ਪਾਰਟੀਆਂ ਨੇ ਔਰ ਜਿਹੜੀਆਂ ਮਿਨੋਰਟੀਜ਼ ਨੇ ਉਹਨਾਂ ਦੇ ਅੰਦਰ ਬੜੇ ਵੱਡੇ ਸ਼ੰਕੇ ਨੇ ਔਰ ਅਸੀਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਪਹਿਲਾਂ ਸਾਰਿਆਂ ਨੂੰ ਕੰਫੀਡੈਂਸ ਦੇ ਵਿੱਚ ਲੈ ਕੇ ਫਿਰ ਕੋਈ ਐਸਾ ਜਿਹੜਾ ਬਿੱਲ ਹੈ ਜਾਂ ਐਸੀ ਕੋਈ ਤਰਮੀਮ ਹੈ ਕੇਂਦਰ ਸਰਕਾਰ ਦੀ ਉਹ ਲਿਆਂਦੀ ਜਾਵੇ ਪਰ ਅੱਜ ਉਹਨਾਂ ਨੇ ਲਿਆਇਆ ਤੇ ਆਪਣਾ ਉਹਨਾਂ ਨੇ ਪਾਸ ਕਰਾ ਲਿਆ ਸੋ ਇਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਫੈਡਰਲ ਸਟਰਕਚਰ ਦੇ ਮੁਤਾਬਕ ਜਾਂ ਜਿਹੜੀਆਂ ਸਾਡੀਆਂ ਭਾਵਨਾਵਾਂ ਨੇ ਖਾਸ ਕਰਕੇ ਰੀਜਨਲ ਪਾਰਟੀਆਂ ਦੀਆਂ ਉਹਨਾਂ ਦਾ ਧਿਆਨ ਨਹੀਂ ਰੱਖਿਆ ਗਿਆ ਜੀ ਬਲੇਵਸ ਸਾਹਿਬ ਦੀ ਜਿੱਕਰ ਜਿੱਕਰ ਦੀ ਸਹਾਇਤਾ ਜਿੱਕਰ ਕਰਾਵੇ ਤਿੰਨ ਲਾਅ ਜਿਹੜੇ ਉਸ ਟਾਈਮ ਜਿਹਦੇ ਤੇ ਪਹਿਲਾਂ ਦੇ ਦਾ ਕੰਮ ਫਾਰਮ ਲਾਏ ਜਿਹੜਾ ਖਾ ਕੇ ਕੋਰਪੋਰੇਟਸ ਦਾ ਗੱਲ ਰਹੀ ਵਈ ਗੱਲ ਪਰਪਰ ਕਿਸਾਨ ਕਹਿ ਰਿਹਾ ਹੈ ਉਹ ਦੁਬਾਰਾ ਤੋਂ ਜਿਹੜਾ ਹੈਗਾ ਉਹ ਮਤਲਬ ਇੰਪਲੀਮੈਂਟ ਕਰਨ ਦੀ ਕੋਸ਼ਿਸ਼ਾਂ ਸਰਕਾਰ ਨੇ ਸ਼ੁਰੂ ਹੋ ਗਈਆਂ ਨੇ ਦੇਖੋ ਬੇਹੱਦ ਮੰਦ ਭਾਗ ਹੈ ਅਗਰ ਦੇਸ਼ ਦੀ ਸਰਕਾਰ ਦੁਬਾਰਾ ਟਡੇ ਢੰਗ ਦੇ ਨਾਲ ਉਹ ਕਾਨੂੰਨਾਂ ਨੂੰ ਥੋਪਣਾ ਚਾਹੁੰਦੀ ਹੈ ਕਿਉਂਕਿ ਪਹਿਲਾਂ ਵੀ ਬੜਾ ਵੱਡਾ ਸੰਘਰਸ਼ ਲੜਿਆ ਪੰਜਾਬੀਆਂ ਨੇ ਲੜਿਆ ਕਿਸਾਨਾਂ ਨੇ ਲੜਿਆ ਔਰ ਅੱਜ ਵੀ ਕਿਸਾਨਾਂ ਦਾ ਸੰਘਰਸ਼ ਜਾਰੀ ਹੈ ਸ਼੍ਰੋਮਣੀ ਅਕਾਲੀ ਦਲ ਕਿਸਾਨੀ ਨੂੰ ਕਮਿਟਿਡ ਹੈ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਪੰਜਾਬ ਨੂੰ ਕਮਿਟਿਡ ਹੈ ਸਾਡੇ ਆਪ ਦੇ ਇਸ਼ੂਜ਼ ਨੂੰ ਕਮਿਟਿਡ ਹੈ ਔਰ ਅਗਰ ਕਿਸੇ ਵੀ ਤਰੀਕੇ ਬੈਕ ਡੋਰ ਐਂਟਰੀ ਰਾਹੀਂ ਵੀ ਕੋਈ ਕਾਨੂੰਨ ਜਿਹੜੇ ਕਿ ਕਿਸਾਨੀ ਲਈ ਘਾਤਕ ਹੋਣ ਪੰਜਾਬ ਲਈ ਘਾਤਕ ਹੋਣ ਸੂਬੇ ਲਈ ਘਾਤਕ ਹੋਣ ਉਹ ਲਿਆਂਦੇ ਜਾਣਗੇ ਤਾਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਕਿਸਾਨ ਦੇ ਨਾਲ ਸੀ ਅੱਜ ਵੀ ਹੈ ਤੇ ਹਮੇਸ਼ਾ ਕਿਸਾਨੀ ਦੇ ਨਾਲ ਖੜਾ ਹੈ ਕਿਉਂਕਿ ਕਿਸਾਨ ਇਸ ਦੇਸ਼ ਦੀ ਬੈਕਬੋਨ ਹੈ ਸਾਡੀ ਇਕਨੋਮੀ ਸਾਰੀ ਐਗਰੀਕਲਚਰ ਬੇਸਡ ਹੈ ਅਗਰ ਕਿਸਾਨ ਨੂੰ ਮਾਰਨ ਗਿਆ ਸਰਕਾਰਾਂ ਤਾਂ ਫਿਰ ਇਹ ਸਮਝ ਲੈਣ ਕਿ ਅਗਰ ਕਿਸਾਨ ਮਰਦਾ ਤਾਂ ਫਿਰ ਇਸ ਦੇਸ਼ ਦੇ ਵਿੱਚ ਕੱਲਾ ਕਿਸਾਨ ਨਹੀਂ ਮਰਨਾ ਸਾਰੇ ਵਰਗਾ ਨੇ ਇਹ ਮਰ ਜਾਣਾ ਕਿਉਂਕਿ ਇਹ ਸਾਈਕਲ ਹੈ ਕਿਸਾਨੀ ਉਹ ਸਾਈਕਲ ਦਾ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ